ਇਹ ਘਟਨਾ ਜੀ ਕਰੀਬ ਸਵਾ ਅੱਠ ਵਜੇ ਦੇ ਕਰੀਬ ਦੀ ਘਟਨਾ ਹੈਗੀ ਹੈ, ਪਹਿਲੀ ਗੱਲ ਤਾਂ। ਦੂਜੀ ਗੱਲ ਆਪਣੀ ਇਹ ਹੈ ਕਿ ਇਹ ਜਿਹੜਾ ਫੋਨ ਚੋਰੀ ਹੋਇਆ, ਪੰਜਾਬ ਕੇਬਲ ਬੋੜਾ ਗੇਟ ਦੀ ਮਾਰਕੀਟ, ਜਿਹੜਾ ਬੋੜਾ ਗੇਟ ਗੁਰਦੁਆਰਾ ਸਾਹਿਬ ਹੈਗਾ, ਉਸ ਤੋਂ ਦੋ ਦੁਕਾਨਾਂ ਪਹਿਲਾਂ ਸਾਡੀ ਦੁਕਾਨ ਹੈ ਪੰਜਾਬ ਕੇਬਲ, ਜਿਹਦਾ ਕਿ ਨਾਮ New Punjab Crockery and Gift Items ਹੈ। ਬੰਦਾ ਪੰਜਾਬੀ ਸੀਗਾ, ਸਿਰ 'ਤੇ ਟੋਪੀ ਪਾਈ ਹੋਈ ਹੈ ਬੰਦੇ ਨੇ ਤੇ ਸਫੇਦ ਰੰਗ ਦੀ ਜਿਹੜੀ ਹੈਗੀ ਟੀ-ਸ਼ਰਟ ਪਾਈ ਹੋਈ ਉਹਨੇ। ਅੰਦਰ ਆਂਦਾ ਤੇ ਜਿਹੜਾ ਆਹ ਵਾਲਾ ਕਾਊਂਟਰ ਹੈ ਇਹਨਾਂ ਦਾ, ਕਾਊਂਟਰ ਅੰਦਰ ਐਵੇਂ ਵੜ ਕੇ ਤੇ ਟਿਫਨ ਟੁਫਨ ਦੇ ਬਹਾਨੇ ਨੇ ਟਿਫਨ ਲੈਣੇ ਉਹਨੇ। ਟਿਫਨ ਜਦੋਂ ਦੇਖ ਪਾਪਾ ਦਿਖਾਉਂਦੇ ਟਿਫਨ ਉਹਨੂੰ, ਪਾਪਾ ਸੀਗੇ ਦੁਕਾਨ ਤੇ ਮੇਰੇ, ਟਿਫਨ ਦਿਖਾਉਂਦੇ ਨੇ ਤੇ ਉਹ ਕਹਿੰਦੇ ਉੱਪਰ ਟਿਫਨ ਦਿਖਾਓ ਮੈਨੂੰ। ਜਦੋਂ ਦਿਖਾਉਣ ਲੱਗਦੇ ਨੇ, ਉਹ ਫੋਨ ਚੱਕ ਕੇ ਕਾਊਂਟਰ ਦੀ ਦਰਾ- ਦਰਾਜ਼ ਦੇ ਵਿੱਚੋਂ ਸਿੱਧਾ ਨੇ ਪਿਛਲੀ ਜੇਬ 'ਚ ਪਾ ਲੈਂਦਾ ਤੇ ਜਦੋਂ ਭੱਜਣ ਦੀ ਕੋਸ਼ਿਸ਼ ਕਰਦਾ, ਇੱਕਦਮ ਪਾਪਾ ਦੇ ਅੱਗੇ ਆ ਕੇ ਖੜ ਜਾਂਦੇ ਨੇ ਕਿ ਪਾਪਾ ਟਿਫਨ ਨੀ- ਨੀਚੇ ਉਤਾਰ ਰਹੇ ਹੁੰਦੇ ਨੇ ਤਾਂ ਕਰਕੇ। ਤੇ ਜਦੋਂ ਪਾਪਾ ਫਿਰ ਤੋਂ ਜਦੋਂ ਉਹ ਕਹਿੰਦਾ ਅੰਕਲ ਮੈਂ ਬਾਅਦ ਚੋਂ ਆਉਣਾ, ਕਿਉਂਕਿ ਫੋਨ ਜੇਬ 'ਚ ਪਾ ਲਿਆ ਉਹਨੇ, ਆਪਣੀ ਆਪਣੀ ਕਾਰਵਾਈ ਕਰ ਲਈ ਸੀਗੀ। ਤੇ ਜਦੋਂ ਹੀ ਮਤਲਬ ਨਿਕਲ ਨਿਕਲਣ ਲੱਗਦਾ, ਪਾਪਾ ਉਹ ਕਹਿੰਦਾ ਕਿ ਅੰਕਲ ਜੀ ਮੈਂ ਆਉਣਾ, ਮੈਂ ਪੈਸੇ ਲੈ ਕੇ ਆਉਣਾ। ਤੇ ਦੋ ਬੰਦੇ ਸੀਗੇ, ਇੱਕ ਬੰਦਾ ਬਾਹਰ ਖੜਾ ਸੀ ਆਪਣੇ ਸਕੂਟਰ ਮੋਟਰਸਾਈਕਲ ਜੋ ਵੀ ਉਹਦੇ ਕੋਲ ਸੀਗਾ ਲੈ ਕੇ, ਉਹ ਬੰਦਾ ਮਤਲਬ ਆਪਣਾ ਬਾਈਕ ਦਾ ਜੋ ਵੀ ਸੀਗਾ ਉਹ ਕੋਲ ਬਾਹਰ ਖੜ ਕੇ ਖੜਾ ਸੀਗਾ, ਮਤਲਬ ਸਟਾਰਟ ਕਰਕੇ ਕਿ ਬਸ ਹੁਣ ਭੱਜੀ ਅਸੀਂ। ਤੇ ਇੱਧਰੋਂ ਪਾਪਾ ਨੇ ਚੈੱਕ ਕੀਤਾ, ਇੱਕਦਮ ਉਸੇ ਸੈਕਿੰਡ ਪਾਪਾ ਨੇ ਚੈੱਕ ਕੀਤਾ ਕਿ ਫੋਨ ਹੈ ਨਹੀਂ ਹੈ। ਪਾਪਾ ਉਹਦੇ ਪ- ਪਿੱਛੇ ਭੱਜੇ ਨੇ, ਪੂਰੀ ਮਾਰਕੀਟ ਉਹਦੇ ਪਿੱਛੇ ਭੱਜੀ ਹੈ, ਪਰ ਹਾਲੇ ਤੱਕ ਬਣਿਆ ਕੁਛ ਵੀ ਨਹੀਂ ਹੈਗਾ। ਦੂਜੇ ਦਾ ਹੁਲੀਆ ਪਤਾ ਨਹੀਂ ਹੈਗਾ ਜੀ, ਉਹ ਪਾਪਾ ਨੂੰ ਪਤਾ ਹੈ। ਪਰ ਇੰਨਾ ਕਿ ਦੋ ਬੰਦੇ ਸੀਗੇ, ਇੱਕ ਬੰਦੇ ਨੇ ਆਪਣਾ ਬਾਈਕ ਮੋਟਰਸਾਈਕਲ ਜੋ ਵੀ ਉਹਦੇ ਕੋਲ ਸੀਗਾ ਉਹਨੇ ਕੀਤਾ ਸੀ ਸਟਾਰਟ, ਕੀਤਾ ਭੱਜਣਾ ਇੱਕ ਵਾਰੀ। ਇਹ ਰਾਤ ਦੀ ਗੱਲ ਹੈ ਜੀ।
ਅੱਛਾ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਰਾਤ ਦੀ ਗੱਲ। ਹੁਣ ਮੰਗ ਅਸੀਂ ਇਹ ਕਰਦੇ ਹਾਂ ਕਿ ਪਹਿਲੀ ਗੱਲ ਤਾਂ ਸਾਡਾ ਫੋਨ ਲੱਭਿਆ ਜਾਵੇ। ਘ- ਘਟਨਾ ਨਾਭੇ ਦੀ ਹੈ, ਬੰਦਾ ਪੰਜਾਬੀ ਸੀਗਾ, ਪਰ ਜੇ ਫੋਨ ਕਿਸੇ ਨੂੰ ਮਿਲਦਾ ਸਾਨੂੰ ਸੁਚੇਤ ਕਰੋ, ਪਹਿਲੀ ਗੱਲ ਤਾਂ ਇਹੀ ਹੈ। ਦੂਜੀ ਗੱਲ ਅਸੀਂ ਹੋਰਾਂ ਨੂੰ ਸ- ਜਿਹੜਾ ਹੈਗਾ ਹੋਰਾਂ ਜਿਹੜੇ ਆਪਣੀ ਹੋਰ ਜਿਹੜੀ ਮੰਦੀ ਮਾਰਕੀਟ ਹੈਗੀ ਹੈ ਕਰਨਾ ਚਾਹਾਂਗੇ ਵੀ ਆਪਣਾ ਧਿਆਨ ਨਾਲ- ਨਾਲ ਰਹੋ ਕਿ ਅੱਜ ਕੱਲ੍ਹ ਚੋਰੀ ਚਕਾਰੀ ਬਹੁਤ ਵੱਧ ਰਹੀ ਹੈ।
ਕਿਹੜਾ ਫੋਨ ਸੀਗਾ, ਕਿੰਨੇ ਦਾ ਸੀ?
ਫੋਨ ਸੀਗਾ ਜੀ ਐਮ ਐਮ ਆਈ ਬਾਰਾਂ ਫਾਈਵ ਜੀ ਦਾ ਫੋਨ ਸੀ, ਫਾਈਵ ਜੀ ਫੋਨ ਸੀਗਾ। ਪਿੱਛੇ ਜਿਹੜਾ ਉਹਦਾ ਬੈਕ ਕਵਰ ਸੀ, ਸੂਰਮੀ ਰੰਗ ਦਾ ਬੈਕ ਕਵਰ ਸੀਗਾ ਤੇ ਆਈਫੋਨ ਸਟਾਈਲ ਉਹਦੇ ਪਿਛਲੇ ਜਿਹੜੇ ਕੈਮਰੇ ਸੀ ਆਈਫੋਨ ਸਟਾਈਲ ਸੀਗੇ।
ਕਿੰਨ ਕਿੰਨੇ ਦਾ ਸੀਗਾ?
ਕੀਮਤ ਕਿੰਨੀ ਸੀ?
ਹਾਂਜੀ, ਬਾਰਾਂ ਹਜ਼ਾਰ ਕੀਮਤ ਸੀ ਜੀ।
ਕੀਮਤ ਕਿੰਨੀ ਸੀ?